ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਅੱਜ ਵਿਆਹ ਤੋਂ ਇੱਕ ਅਹ, ਜਾਗੋ ਤੋਂ ਇੱਕ ਦਿਨ ਪਹਿਲਾਂ, ਕੱਲ ਨੂੰ ਜਾਗੋ ਹੈ ਤੇ ਉਹ ਤੋਂ ਇੱਕ ਦਿਨ ਪਹਿਲਾਂ ਤੇ ਆਪਾਂ ਵੀਡੀਓ ਹੁਣ ਪਾ ਰਹੇ ਹਾਂ। ਤੇ ਗੱਲ ਏਦਾਂ ਵੀ ਹੁਣ ਅਸੀਂ ਜਾਣਾ ਹੈ ਸ਼ਾਪਿੰਗ ਕਰਨ ਵਾਸਤੇ, ਮਨਪ੍ਰੀਤ ਵਾਸਤੇ ਲਹਿੰਗਾ ਬੁੱਕ ਕਰ ਗਿਆ
ਇੱਕ ਦਿਨ ਪਹਿਲਾਂ।
ਹੈ। ਪਤਾ ਨਹੀਂ ਮਿਲਦਾ ਵੀ ਕਿ ਨਹੀਂ ਮਿਲ ਜਾਏਗਾ, ਵੈਸੇ ਇੱਥੇ ਤਾਂ ਮਿਲ ਹੀ ਜਾਂਦਾ, ਉਹ ਤੇ ਜਦੋਂ ਮਰਜ਼ੀ ਲੈ ਆਓ ਭਾਵੇਂ।
ਜਿਵੇਂ ਲੱਗੇ ਹੋ, ਮੈਨੂੰ ਨਹੀਂ ਲੱਗਦਾ ਅਗਲਾ ਕਰਕੇ ਵੀ ਦੇਗਾ ਠੀਕ।
ਤੇ ਹੁਣ ਲੇਟ ਹੋ ਗਏ ਹਾਂ ਅਸੀਂ, ਦਸ ਵੱਜ ਗਏ ਨੇ ਸਾਡੇ ਸਵੇਰੇ ਦੇ, ਤੇ ਬਾਕੀ ਹੋਰ ਇੰਨੇ ਸਾਰੇ ਕੰਮ ਰਹਿੰਦੇ ਨੇ, ਪਰ ਇਹਨੂੰ ਹੁਣ ਲਹਿੰਗੇ ਦੀ ਪਈ ਹੋਈ, ਚਲੋ ਉਹ ਤਾਂ ਕਰਨਾ ਹੀ ਪੈਣਾ ਵੈਸੇ, ਪਰ ਚਲੋ ਕੋਈ ਗੱਲ ਨਹੀਂ। ਮੈਂ ਆਪਣੇ ਕੱਪੜੇ ਲਿਆਣੇ ਆ, ਹਲੇ ਲੈ ਕੇ ਨਹੀਂ ਆਇਆ ਹੈਗਾ। ਹੈਂ, ਇੰਨੇ ਕੱਪੜੇ ਲੈ ਕੇ ਵੀ ਹਲੇ ਦੇਖ ਲਓ ਖੁਸ਼ ਨਹੀਂ ਹੈਗੇ। ਚਲ ਕੋਈ ਗੱਲ ਨਹੀਂ, ਚਲ ਕੋਈ ਗੱਲ ਨਹੀਂ, ਜਨਾਨੀਆਂ ਖੁਸ਼ ਹੋਣੀਆਂ ਚਾਹੀਦੀਆਂ। ਮਤਲਬ ਲ- ਵਿਆਹ ਤਾਂ ਲੇਡੀਜ਼ ਦਾ ਹੀ ਹੁੰਦਾ, ਜਨਾਨੀਆਂ ਦਾ ਹੀ ਹੁੰਦਾ ਮੇਨ, ਬੰਦਿਆਂ ਦਾ ਤਾਂ ਕਾਹਦਾ ਵਿਆਹ ਹੁੰਦਾ। ਬੰਦੇ ਉਹੀ ਪੱਗ ਬੰਨ੍ਹ ਲੈਣੀ ਬਸ, ਕੋਟ ਪੈਂਟ ਪਾ ਲੈਣਾ ਬਸ, ਉਹੀ ਸਿਆਲ ਹੈ।
ਚਲੋ ਚਲੋ ਛੇਤੀ। ਆਏ ਆਏ।
ਚਲਿਏ, ਚਲੋ ਠੀਕ ਹੈ ਜੀ, ਹੈਂ ਜਾ ਰਹੇ ਹਾਂ। ਹਾਂਜੀ, ਅਸੀਂ ਦੁਕਾਨ ਤੇ ਪਹੁੰਚ ਚੁੱਕੇ ਹਾਂ, ਪਰ ਇੱਥੇ ਹਲੇ ਕੋਈ ਆਇਆ ਨਹੀਂ। ਆਹ ਬਸ ਆਹ ਕਸਟਮਰ ਆਏ ਨੇ ਕੋਈ, ਉਹ ਵੀ ਲੁੱਡੋ ਖੇਡੀ ਜਾਂਦੇ ਨੇ, ਲੁੱਡੋ ਖੇਡਦੇ ਨੇ। ਤੇ ਉਹ ਦੇਖੋ ਸਾਹਮਣੇ, ਕਿਆ ਬਾਤ ਹੈ, ਕਿੱਡੇ ਕਿੱਡੇ ਸ਼ੀਸ਼ੇ ਲੱਗੇ ਹੋਏ। ਚੱਲ ਵੀਡੀਓ ਬਣਾ ਲਈਏ ਨਾ, ਫਾਇਦਾ ਉਠਾ ਲਈਏ ਆਪਾਂ। ਹਲੇ ਸੇਲਸਮੈਨ ਵੀ ਨਹੀਂ ਆਏ ਹੈਗੇ, ਹਲੇ ਪੰਦਰਾਂ ਮਿੰਟ ਤੱਕ ਆਉਣਾ ਸਾਰਿਆਂ ਨੂੰ। ਇੱਕ ਮੁੰਡਾ ਆਇਆ ਰਿਸੈਪਸ਼ਨਿਸਟ ਬਸ। ਲਹਿੰਗੇ ਦੇਖ ਲਓ ਤੁਸੀਂ, ਓਏ ਹੋਏ ਹੋਏ। ਮਨਪ੍ਰੀਤ ਦਾ ਲਹਿੰਗਾ ਦਿਖਾਈਏ ਤੇਰਾ, ਜਿਹੜਾ ਪਹਿਲਾਂ ਤੂੰ ਵਿਆਹ ਤੇ ਪਾਇਆ ਸੀ।
ਆਹੋ, ਪਹਿਲਾਂ ਜਿਹੜਾ ਲਵਲੀ ਦਾ।
ਆ ਰਿਹਾ, ਆਹ ਦੇਖੋ ਉੱਤੇ ਹੀ ਪਿਆ ਹੋਇਆ। ਆਹੀ ਪਾ ਲਿਆ ਤੂੰ,
ਹੋਰ ਨੀ ਕੁਛ।
ਚੱਕ ਲੈ ਯਾਰ। ਹੋਰ ਲਹਿੰਗੇ ਦੇਖੋ ਤੁਸੀਂ ਕਿੰਨੇ ਖਰੇ ਖਰੇ,
ਅੱਛਾ, ਰਾਤ ਨੂੰ ਸਾਰਾ ਸੈੱਟ ਸੁੱਟ ਕਰਕੇ ਜਾਂਦੇ ਸਵੇਰੇ ਆ ਕੇ ਫੇਰ ਚਲੋ।
ਕਿਆ ਬਾਤ ਹੈ, ਬਹੁਤ ਸੋਹਣੇ ਸੋਹਣੇ ਲਹਿੰਗੇ ਚੱਕੋ। ਬਹੁਤ ਵੱਡੀ ਸ਼ੋਪ ਹੈ, ਬਹੁਤ ਵੱਡੀ ਹੈ ਨਾ।
ਹੂੰ।
ਉੱਧਰ ਵੀ ਇਹਨਾਂ ਦੀ। ਹੋਰ ਕੋਈ ਗੱਲਬਾਤ?
ਬਸ ਵਧੀਆ ਹੈ।
ਹੂੰ, ਬੜੀ ਜਲਦੀ ਆ ਗਏ ਆਪਾਂ, ਕਾਹਲੀ ਪਾਈ ਸੀਗੀ।
ਤੁਸੀਂ ਹੋ ਬਸ ਕਰੋ ਛੇਤੀ, ਵਾਰੀ ਵੀ ਆ ਜਾਏਗੀ।
ਹਾਂ ਇਹ ਤਾਂ ਹੈ, ਜਲਦੀ
ਕੱਲ ਸਵੇਰੇ ਉਸ ਦਿਨ ਆਪਾਂ ਉਦੋਂ ਸਵੇਰੇ ਆਏ ਸੀ ਤੇ ਸ਼ਾਮ ਨੂੰ ਘਰ ਗਏ ਸੀ, ਯਾਦ ਹੈ ਨਾ?
ਸਹੀ ਗੱਲ ਹੈ, ਸੀ ਵੀ ਜਲਦੀ ਦੇਣਗੇ।
ਪੂਰਾ ਇੱਕ ਦਿਨ ਗਿਆ ਸੀ ਆਪਣਾ ਲਹਿੰਗੇ ਲਈ।
ਹੂੰ, ਸਹੀ ਗੱਲ ਆ। ਚੱਲ ਵੇ
ਹੁਣ ਹਲੇ ਹੋਰ ਵੀ ਸ਼ੋਪਿੰਗ ਕਰਨੀ ਹੈ, ਸਮਾਨ ਦੀ ਲਿਸਟ ਹੈ ਜਿਹੜੀ ਮੈਂ ਘਰੋਂ ਬਣਾ ਕੇ ਲੈ ਕੇ ਆਈ ਹਾਂ।
ਦਿਖਾਈ ਇਹਦਾ ਲਿਸਟ।
ਇਹ ਤੇ ਦੂਜੀ ਹੈ ਜਿਹੜਾ ਮੰਮੀ ਨੇ ਮੰਗਾਇਆ ਹੈ, ਜਰਾਬਾਂ ਨੇ ਜਾਂ ਆਹ ਵਗੈਰਾ ਵਗੈਰਾ।
ਅੱਛਾ ਅੱਛਾ ਅੱਛਾ, ਮੰਮੀ ਨੇ ਮੰਗਾਇਆ। ਇਹ ਵੀ ਲੈ ਕੇ ਜਾਣਾ, ਨੰਨੂ ਦਾ ਵੀ ਲੈਣਾ ਸਮਾਨ।
ਨੰਨੂ ਦੇ ਇਨਰ ਯਾਦ ਰੱਖਿਓ ਬਸ, ਉਹਦੇ ਲਈ ਸੈੱਟ ਸੁੱਟ ਵੀ ਲੈ ਕੇ ਜਾਣਾ ਹੈ, ਸੂਈਆਂ।
ਕੋਈ ਗੱਲ ਨਹੀਂ। ਅੱਛਾ ਚਲੋ ਕੋਈ ਗੱਲ ਨਹੀਂ।
ਹਾਂਜੀ, ਤੇ ਫਿਰ ਉਹੀ ਗੱਲ ਹੋ ਗਈ ਬਈ ਅਸੀਂ ਬਾਜ਼ਾਰ ਗਏ ਸੀਗੇ, ਉੱਥੇ ਗਏ ਸੀਗੇ ਤੇ ਉੱਥੇ ਬਾਅਦ ਚ ਜਾ ਕੇ ਫਿਰ ਅਸੀਂ ਉਲਝ ਗਏ ਤੇ ਫਿਰ ਵੀਡੀਓ ਬਣਾ ਨਹੀਂ ਪਾਏ। ਤੇ ਹੁਣ ਅਸੀਂ ਵਾਪਸ ਆ ਚੁੱਕੇ ਹਾਂ। ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਹੈ ਤੇ ਵਾਪਸ ਆ ਗਏ ਹਾਂ, ਕਿਉਂਕਿ ਹਲੇ ਫੇਰ ਜਾਣਾ ਬਾਜ਼ਾਰ ਤੇ ਦੋ ਤਿੰਨ ਗੇੜੇ ਲੱਗਣੇ ਆ। ਆਹ ਮੁੰਡੇ ਨੂੰ ਕੋਟ ਪੈਂਟ ਲੈ ਕੇ ਦੇਣਾ ਸੋਨੂੰ ਨੂੰ। ਤੇ ਉਸ ਤੋਂ ਬਾਅਦ ਫਿਰ ਆਹ ਦੇਖੋ, ਤੁਹਾਨੂੰ ਸੱਚ ਆਹ ਵੀ ਦਿਖਾ ਦੇਵਾਂ ਯਾਰ, ਸਮਝ ਨਹੀਂ ਆਉਂਦਾ ਕੀ ਕੀ ਕਰਾਂ, ਕੀ ਕੀ ਦਿਖਾਵਾਂ। ਕਦੀ ਕਦੀ ਵੀਡੀਓ ਬਣਾਈ। ਆਹ ਦੇਖੋ, ਉਹ ਸਾਫ਼ ਕਰ ਲਾ, ਚੈੱਕ ਕਰੋ ਯਾਰ ਤੁਸੀਂ, ਮੁੰਡਿਆਂ ਨੇ ਇਹਦਾ ਸਿਰਾ ਲਾਇਆ ਪਿਆ। ਥੱਲੇ ਵੀ ਆਹ ਦੇਖੋ, ਇਹ ਥੱਲੇ ਵੀ ਮੈਂ ਪੌੜੀਆਂ ਤੇ ਵੀ ਲਾਤੀ। ਆਹ ਦੇਖੋ, ਸਹੀ ਹੈ ਨਾ? ਬਾਹਰ ਤੁਹਾਨੂੰ ਦਿਖਾ ਦੇਣਾ ਬਾਅਦ ਚ, ਮਾੜਾ ਜਿਹਾ ਦਿਖਾਈ ਦੇਣਾ। ਚੱਲ ਹਲੇ ਵੈਸੇ ਕਰਨੀ ਹੈ, ਹਲੇ ਤਾਂ ਰਹਿੰਦੀ ਹੈ, ਹਲੇ ਕਾਫੀ ਜ਼ਿਆਦਾ ਰਹਿੰਦੀ ਹੈ, ਹਲੇ ਕਰ ਰਹੇ ਨੇ ਤਿਆਰੀ। ਚੱਕੋ, ਠੀਕ ਹੈ ਨਾ? ਹਲੇ ਵੈਸੇ ਕਰਨੀ ਇਹਨਾਂ ਨੇ ਹੋਰ ਸੈਟਿੰਗ ਜੀ, ਇਹਦੀ ਸਜਾਵਟ ਦੀ ਹੋਰ ਸੈਟਿੰਗ ਕਰਨੀ ਹੈ। ਹਲੇ ਸਮਾਨ ਥੋੜਾ ਜਿਹਾ ਥੁੜ ਗਿਆ, ਸਮਾਨ ਲੈ ਕੇ ਆਣਾ ਇਹਨਾਂ ਨੇ, ਫੇਰ ਕਰਨਗੇ। ਕੀ ਬੇਟਾ, ਦਿਖਾ ਦੇ ਮੰਮਾ ਉਹਨੂੰ।
ਮੈਂ ਤੇ ਬਾਹਲੀਆਂ ਹੀ ਪਤਲੀਆਂ ਨੇ।
ਉਹ ਯਾਰ ਠੀਕ ਨੇ ਮੰਮੀ, ਗਰਮੀ ਹੈ ਹੁਣ।
ਇਹ ਗਾਨੇ ਮੈਨੂੰ ਆਉਣਾ ਹੈ, ਇਹ ਕਹਿੰਦਾ ਹੈ, ਇਹ ਗਾਨੇ। ਰੁਕ ਜਾ ਨੰਨੂ, ਕੀ ਹੈ ਯਾਰ?
ਇਹਨੇ ਖਲੇਰਾ ਪਾ ਦੇਣਾ ਈ।
ਨੰਨੇ
ਤੁਸੀਂ ਇਹਨੂੰ ਪਹਿਲਾਂ ਕਿਉਂ ਦੱਸਤਾ ਹੈ?
ਚੱਲ ਵਹਾ ਦੇ ਮਾੜਾ ਜਿਹਾ, ਵਹਾ ਕੇ ਵਿੱਚ ਰੱਖ ਦੇ ਨਾ।
ਇਹ ਫੜੋ।
ਨਾਲੇ ਤਾਂ ਇਹ ਦੂਜੇ ਨੇ ਜਰਾਬਾਂ।
ਇਹ ਮੁਸਕਾਨ ਵਾਸਤੇ, ਮੰਮਾ ਵਾਸਤੇ,
ਇਹ ਜਰਾਬਾਂ ਲਿਆਂਦੀਆਂ।
ਤੇਰੇ ਵਾਸਤੇ ਵੀ ਲਿਆਂਦਾ ਹੈ।
ਇਹ ਲਿਆਂਦੀ ਸੀ, ਕਹਿੰਦਾ ਮੋਟੀਆਂ ਮੰਮੀ।
ਮਨਪ੍ਰੀਤ ਦਿਖਾ ਦੇ ਯਾਰ ਉਹਨੂੰ।
ਵਿਖਾਈ ਰਾ ਡੱਬਾ ਮੈਨੂੰ ਫੜਾਈ।
ਰੁਕ ਜਾ, ਪਹਿਲਾਂ ਇਹਦਾ ਸੈੱਟ ਵਿਖਾ ਦਾਂ।
ਪਰ ਮੇਰੇ ਵਾਸਤੇ ਏਦਾਂ ਦੀਆਂ ਚੀਜ਼ਾਂ ਲੈ ਕੇ ਆਏ ਹੋ। ਇਹ ਕਰਨਾ ਠੀਕ ਹੈ।
ਹਾਂ, ਦੋ ਲਿਆਈਆਂ,
ਦੋ ਕੀ ਕਰਨੇ ਨੇ?
ਇੱਕ ਤੁਹਾਡੇ ਲਈ।
ਮੈਂ ਕਰਨਾ ਬਣਾਉਣਾ।
ਮੰਮੀ ਕਹਿੰਦੀ ਸੀ ਬੀਬੀ।
ਬੀਬੀ ਮੇਰੇ ਬਾਰੇ ਥੋੜੀ ਕਹਿੰਦੀ।
ਰੁਕ ਜਾ, ਰੁਕ ਜਾ, ਮੈਨੂੰ ਵੇਖ ਲੈਣ ਦੇ ਕਿੰਨੇ।
ਕਿੰਨੇ ਜੋੜੇ ਲਿਆਂਦੇ ਆ?
ਰੁਕ ਜਾ ਕਾਕੇ, ਇਹਦੇ ਵਿੱਚ ਇਹਦੇ ਵਿੱਚ ਇਹ 'ਚ ਨਹੀਂ ਹੈਗਾ। ਇਹ ਠੀਕ ਹੈ ਤੁਹਾਡੀ ਜਾਲੀ?
ਠੀਕ ਹੀ ਹੈ ਜਿਵੇਂ ਵੀ ਹੈ।
ਇਹ ਵੇਖ, ਇਹ ਹੈ ਤੇਰਾ ਸੈੱਟ।
ਇਹ ਉਹਦੀ ਦੁਕਾਨ ਤੋਂ ਲਿਆਂਦੀ?
ਤੇ ਹੋਰ ਕੀ?
ਹੈਂ, ਇਹ ਉਹਦੀ ਦੁਕਾਨ ਤੋਂ ਲਿਆਈ?
ਨਾ, ਇਹ ਹੋਰ ਦੁਕਾਨ ਤੋਂ ਲੈ।
ਲਿਆਂਦਾ ਹੈ।
ਇਹ ਮੁਸਕਾਨ ਦਾ ਹੈ ਮੇਰੇ ਹਿਸਾਬ ਨਾਲ, ਵਿਖਾਇਓ। ਇਹ ਮੁਸਕਾਨ ਤੇਰਾ ਹੈ, ਵੇਖ ਲੈ, ਤਿੰਨ ਸੌ ਦਾ ਆਇਆ। ਇਹ ਨੰਨੂ ਦਾ ਲਿਆ, ਕਹਿੰਦੀ ਬਸ ਇਹੀ ਮੇਰੇ ਵਾਸਤੇ, ਵੇਖਿਓ।
ਤੇ ਹੋਰ ਪੁੱਤਰ, ਹੋਰ ਕੀ?
ਹਲੇ ਲਿਆਣਾ ਲਿਆਣਾ ਸਮਾਨ ਲਿਆਣਾ।
ਅਜੇ ਲੈ ਕੇ ਆਣਾ ਇੱਥੋਂ, ਤੂੰ ਚੱਲੀ ਨਾ।
ਉਹ ਇਹਨੂੰ ਉਹ ਤਾਂ ਦਿਖਾ ਦੇ ਇਹਦਾ, ਉਹ ਜਿਹੜਾ ਹੇਅਰ ਵਾਲਾ ਹੇਅਰ।
ਇਹ ਵੇ ਸਿਰ ਤੇ ਲਾਉਣ ਵਾਲਾ ਜਿਹੜਾ ਹੇਅਰ ਬੈਂਡ ਵਾਲਾ, ਇਹ
ਦਿਖਾ ਦੇ, ਦਿਖਾ ਦੇ।
ਇਹ ਵੇ, ਇਹ ਪਾਰਲਰ ਦੇ ਸੋਹਣੇ ਦੇ।
ਤੇਰੇ ਵਾਸਤੇ ਸਪੈਸ਼ਲ ਲੈ ਕੇ ਆਏ ਆ। ਪਾਰਲਰ ਤੇ ਪਾਰਲਰ ਤੇ ਤਿਆਰ ਹੋਏਗਾ ਨਾ, ਉਦੋਂ ਲੱਗੇਗਾ ਤੇਰੇ।
ਇਹ ਵੇ ਹੈ, ਇਹ ਵੇ ਸਿਰ ਤੇ।
ਮੈਨੂੰ ਨਹੀਂ ਵਧੀਆ ਲੱਗ ਰਿਹਾ ਵਾਲਾ।
ਤੁਸੀਂ ਪਹਿਲਾਂ ਕਿਉਂ ਬੋਲਤਾ ਆ ਕੇ?
ਖਾਣ ਵਾਸਤੇ ਵੀ ਵਾਪਸ ਕਰਨਾ ਕਿਹੜੇ ਨੇ ਵਿਖਾਏ ਉਹਨਾਂ ਨੂੰ? ਤੇ ਦੋਵੇਂ ਨਾਲ ਕੇ ਆਏ ਨੇ।
ਆਂਦੇ ਵੇਖ, ਮੇਰੇ ਸੱਟ ਲੱਗ ਗਈ ਕਿੰਨੀ।
ਵਿਖਾਏ।
ਖੂਨ ਵਗ ਗਿਆ ਯਾਰ।
ਇਹ ਨੰਨੂ ਦਾ ਬੜਾ ਸੋਹਣਾ ਹੈ।
ਗੇਟ 'ਚ ਵੜਦੇ ਆਂ।
ਨਹੀਂ ਨਹੀਂ, ਮੈਨੂੰ ਨਹੀਂ ਵਧੀਆ ਲੱਗ ਰਿਹਾ। ਇਹ ਇਹ ਟੋਪ ਸਾਡੇ ਕੀ ਇਹਦੇ ਕਰਨੇ।
ਉਹ ਤਾਂ ਚੱਲ
ਟੋਪਸ ਹੁੰਦੇ ਹੀ ਨੇ ਨਾਲ, ਹੁਣ ਅਲੱਗ ਥੋੜੀ ਮਿਲਣਾ।
ਲੱਗ ਨਹੀਂ ਨਾ ਮਿਲਦਾ।
ਇਹ ਲਿਆ ਮੈਂ।
ਮੇਰੇ ਵਾਸਤੇ ਉਹ ਪਾਪਾ, ਮੇਰੇ ਵਾਸਤੇ ਨਹੀਂ ਲਿਆ ਤੁਸੀਂ।
ਇਹ ਵੀ ਇਹ ਜਾਗੋ ਵਾਸਤੇ,
ਇਹ ਉਹਦੇ ਕੋਲ ਲਿਆ।
ਜਾਗੋ ਵਾਸਤੇ। ਇਹ ਤੇ ਫੀਲਡ ਦਾ ਨਹੀਂ ਤੋਂ ਲਿਆ।
ਹਾਂਜੀ, ਤੇ ਹੁਣ ਘਰੇ ਆ ਸੀਗੇ, ਆ ਗਏ ਸੀਗੇ, ਹੋਰ ਇੱਕ ਦੋ ਕੰਮ ਕਰਕੇ ਆਏ ਆ, ਫਿਰ ਵੀਡੀਓ ਨਹੀਂ ਬਣਾਈ ਹੈਗੀ। ਤੇ ਮੈਂ ਕਿਹਾ ਕੀ ਆ ਬਾਜ਼ਾਰਾਂ ਦੇ ਵਿੱਚ ਕੀ ਬਾਰ-ਬਾਰ ਵੀਡੀਓ ਬਣਾਈ ਆ, ਆਪਾਂ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ। ਪ੍ਰੋਗਰਾਮ ਘਰ ਦੇ ਵਿੱਚ ਕੀ ਚੱਲ ਰਿਹਾ ਉਹ ਦਿਖਾਉਂਦੇ ਆਪਾਂ। ਘਰ ਦੇ ਵਿੱਚ ਹੁਣ ਝਾੜੂ ਚੱਲ ਰਿਹਾ ਤੇ ਸੱਟ ਲੱਗ ਗਈ ਮਨਪ੍ਰੀਤ ਦੇ ਨਾਲ ਬਹੁਤ ਜ਼ਿਆਦਾ।
ਪੈਰ ਤੇ।
ਪੈਰ ਦੇ ਉੱਤੇ ਨਾ ਚੀਚੀ ਦਾ ਸਾਰਾ ਨੋਹ ਲੈ ਗਿਆ ਉਹਦਾ। ਮੈਂ ਦਿਖਾ ਨਹੀਂ ਸਕਦਾ ਇਦਾਂ, ਉਹ ਇਸ਼ੂ ਆ ਜਾਂਦਾ YouTube ਤੇ, ਫੋਨ ਨਹੀਂ ਦਿਖਾ ਸਕਦੇ ਬਲੱਡ ਐਦਾਂ ਕੋਈ ਚੀਜ਼।
ਅੱਛਾ।
ਤੇ ਬਾਕੀ ਹੁਣ ਏਦਾਂ ਵੀ ਲੜੀਆਂ ਲਾਉਣ ਵਾਲੇ ਆਏ ਆ ਉੱਪਰ, ਲੜੀਆਂ ਲਾਈ।
ਮੈਂ ਤੇ ਇੰਨੀਆਂ ਜੁੱਤੀਆਂ ਲੈ ਕੇ ਆਈ ਸ਼ੌਕ ਨਾਲ।
ਇਹ ਜੁੱਤੀਆਂ ਲੈ ਗਿਆ ਵਿਚਾਰੀ ਸ਼ੌਂਕ ਨਾਲ।
ਐਡੀ ਜੁੱਤੀ ਲੈ ਕੇ ਚੀਚੀ ਤੇ ਸੱਟ ਆਈ।
ਚੱਲ ਕੋਈ ਨਹੀਂ, ਠੀਕ ਹੋਈ ਜਾਣਾ।
ਭਾਵੇਂ ਸਾਰੇ ਵਿਆਹ ਚ ਹੱਥ 'ਚ ਲੈ ਕੇ ਫਿਰਦੀ ਹੈ ਨਾ।
ਆਹ ਮੁੜ ਕੇ ਦਰਦ ਹੋਈ ਜਾਵੇ ਹਨਾ।
ਹਾਏ ਯਾਰ, ਮੈਂ ਤੇ ਐਹੀ ਸੋਚ ਕੇ ਪਹਿਲਾਂ ਜੁੱਤੀਆਂ ਚੱਜ ਦੀਆਂ ਲੈਂਦੀ ਨਹੀਂ ਸੀ ਪਈ, ਵਧੀਆ ਵਧੀਆ।
ਚੱਲ ਕੋਈ ਗੱਲ ਕੋਈ, don't worry, be happy. ਕਾਕਾ ਸਾਡਾ ਪਟਾਕਾ ਇੱਧਰ ਦੇਖੋ ਤੁਸੀਂ ਕੀ ਕਰ ਰਿਹਾ ਸੀ। ਓਏ ਸੋਨਿਆ, ਓ ਯਾਰ ਬਾਬੂ ਨਾ ਖਰਾਬ ਕਰ, ਉਹਨਾਂ ਨੇ ਡੈਕੋਰੇਸ਼ਨ ਕਰਨੀ ਹੈ। ਲੈ ਬਾਬੂ ਲੱਕ ਦੂ ਵੇਖ, ਇੰਨੀ ਆਕੜਦੀ ਨਾ, ਇੰਨੀ ਆਕੜਦੀ ਨਾ ਇਹ। ਆ ਵਾਲਾ ਮੁੰਡਾ ਆਰਾਮ ਨਾਲ ਪਿਆ ਹੋਇਆ। ਆਏ ਹਾਏ ਆਏ ਹਾਏ, ਦੇਖ ਚਾਚੀ ਤੇਰਾ।
ਵਿਆਹ ਵਿਆਹ ਵਾਲਾ ਮੁੰਡਾ ਨਾ ਕਿ ਚਾਚਾ ਹੈ।
ਹਾਂ। ਅੱਛਾ, ਵਿਆਹ ਵਾਲਾ ਮੁੰਡਾ। ਅੱਛਾ, ਚਾਚਾ ਨਹੀਂ ਹੈਗਾ, ਚਾਚਾ ਹੀ ਹੈ।
ਨਾ, ਚਾਚਾ ਨਹੀਂ ਹੈ ਤੇ ਸ਼ੈਤਾਨ ਹੈ, ਸ਼ੈਤਾਨ।
ਓ ਮੰਨੀ, ਤੈਨੂੰ ਕਹਿੰਦੀ ਚਾਚਾ ਨਹੀਂ ਹੈ, ਸ਼ੈਤਾਨ ਹੈ ਸ਼ੈਤਾਨ।
ਫੋਨ ਨਹੀਂ ਨਾ ਦਿੱਤਾ।
ਕਹਿੰਦੀ ਵਿਆਹ ਚਾਚਾ ਨਹੀਂ, ਵਿਆਹ ਵਾਲਾ ਮੁੰਡਾ ਹੈ।
ਆ ਪੁੱਤ, ਬੂਟ ਪਾ ਚਲੀ, ਟੋਪੀ ਪਾ,
ਚੱਲ ਜਾ ਦਾਦੂ ਨਾਲ।
ਨਾ, ਮੈਂ ਪਾਏ।
ਨਾਲ ਸਿਰ ਤੇ ਟੋਪੀ ਪਾ, ਹਵਾ ਠੰਡੀ ਬਾਹਰ।
ਚੱਲ ਜਾ ਜਾ। ਲਓ ਜੀ, ਆਪਾਂ ਚੜ ਗਏ ਹਾਂ ਸੱਤਵੇਂ ਅਸਮਾਨ ਤੇ। ਤੇ ਆ ਆਪਣਾ ਘਰ ਇੱਧਰ, ਕਾਫੀ ਡੂੰਘਾ ਕੰਮ। ਤੇ ਆਪਾਂ ਨਾਲ ਦੇ ਕੋਠੇ ਤੇ ਚੜੇ ਹੋਏ ਆ, ਲੜੀਆਂ ਲਵਾਣੀਆਂ ਤਾਂ ਕਰਕੇ। ਓਏ ਹੋਏ ਯਾਰ, ਪਹਿਲੀ ਵਾਰੀ ਦੇਖ ਰਿਹਾ ਇੱਥੇ ਦੇ। ਪਹਿਲਾਂ ਨਾ ਆਪਣੇ ਕੋਠੇ ਤੋਂ ਏਦਾਂ ਦਿਖਦਾ ਸੀ ਸਾਰਾ, ਪਹਿਲਾਂ ਦਿਖਦਾ ਸੀਗਾ ਇੱਥੋਂ।
ਹੂੰ। ਹੁਣ ਇੱਥੋਂ ਦਿਖਦਾ।
ਹੁਣ ਭਰਾਵਾ ਮਕਾਨ ਹੀ ਇੰਨੇ ਬਣ ਗਏ ਵੀਹ ਸਾਲਾਂ ਦੇ ਵਿੱਚ।
ਉੱਚੇ ਉੱਚੇ ਬਣਾ ਲੈਂਦੇ ਕਾਫੀ ਆ ਦੇ।
ਇਹ ਵੀਹ ਸਾਲਾਂ ਦੇ ਵਿੱਚ ਸਾਰੇ ਉੱਚੇ ਉੱਚੇ ਹੋ ਗਏ, ਹੁਣ ਕੁਝ ਵੀ ਨਹੀਂ ਦਿਖਦਾ।
ਹੂੰ।
ਕਿਆ ਬਾਤ ਹੈ, ਬੰਦਾ ਲੜੀਆਂ ਲਾਣ ਆਇਆ ਤੇ ਹੁਣ ਲੜੀਆਂ ਲਾਏਗਾ ਹਿਸਾਬ ਕਿਤਾਬ ਜੇ ਨਾ।
ਵਾਹ ਜੀ ਵਾਹ, ਕਿੰਨਾ ਸੋਹਣਾ ਵਿਊ ਆਂਦਾ ਯਾਰ, ਕਿੰਨਾ ਜ਼ਬਰਦਸਤ ਵਿਊ ਆਂਦਾ ਹੈ ਲਵਲੀ।
गिट्टी नहीं है, गिट्टी नहीं है, गिट्टी में रुकता है, गिट्टी रुक जाता है। यहाँ पे लगा ना गिट्टी निकाले थे यहाँ पे भी, वो तो ज़्यादा है जाए इसके लिए बुल में के लिए तो थोड़ी चाहिए ना, उसके लिए यहाँ पे गिट्टी लग जाएगा ना, सेट हो जाएगा।
हम्म
गिट्टी है,
गिट्टी है अपने पास, अगर चाहिए तो ले आते हैं।
ले।
हैगी है, बस ठीक है ठीक है। ਇਹ ਸਮਾਨ ਤਾਂ ਪੂਰਾ ਰੱਖਦੇ ਆ ਯਾਰ। ਕਿਆ ਤਕੜਾ ਵਿਊ ਆ ਰਿਹਾ ਦੇਖ ਲਓ। ਲੈ ਵੀ ਨਾਨਕਾ ਮੇਲ ਆ ਚੁੱਕਾ ਹੈ, ਨਾਲ ਹੀ ਵੀਡੀਓ ਆਪਾਂ ਬਣਾਤੀ ਹੈ।
ਨਾਨਕਾ ਮੇਲਾ ਆ ਗਿਆ। ਉਹ ਚੁੱਕ ਕਾਰਡ, ਉਹ ਕਾਰਡ ਚੁੱਕ,
ਲਓ ਜੀ, ਹੋਰ ਮਾਮਾ ਜੀ ਠੀਕ ਠਾਕ ਹੋ?
ਇਹ ਕਾਰਡ, ਇਹ ਕਾਰਡ ਬਣਾ।
ਅੱਛਾ, ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਮਾਮਾ ਜੀ,
ਨਾ ਲੈ ਵੀ।
ਠੀਕ ਹੋ?
ਠੀਕ।
ਸਤਿ ਸ਼੍ਰੀ ਅਕਾਲ ਮਾਸੀ।
ਠੀਕ ਠਾਕ।
ਹਾਂ ਵਧੀਆ। ਗੋਰਾ ਬਾਬਲਾ ਕੱਲ੍ਹ ਫਿਰ ਕੱਲ੍ਹ ਆਵਣਗੇ, ਵਧਾਈਆਂ ਤੁਹਾਨੂੰ, ਕੱਲ੍ਹ ਆਵਣਗੇ। ਠੀਕ ਹੈ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ।
ਮੇਰੀ ਗੱਲ ਸੁਣ, ਨਿਆਣੇ ਨਹੀਂ ਆਏ?
ਨਿਆਣੇ ਕੱਲ ਨੂੰ ਆਉਣਗੇ। ਪਰੀ, ਇਹ ਪਰੂ ਮਿਲਣਾ ਨਹੀਂ ਦਾਦੀ ਨੂੰ।
ਪਰੀ।
ਉਹ
ਓਏ ਹੋਏ ਓਏ ਹੋਏ, ਉੱਧਰ ਇੱਧਰ ਵੀ ਦਾਦੀ ਪਿੱਛੇ।
ਇੱਧਰ ਦਾਦੀ ਨੂੰ ਮਿਲ।
ਆ ਫੜ ਲਾ।
ਓਏ,
ਦੇਖਦਾ ਕਿੰਨੀ ਦੇਰ ਤੱਕ ਰੁਕ ਜਾ।
ਉਹ ਇੱਧਰ ਇੱਧਰ ਬੈਠ। ਹੋਰ ਗੋਲੂ ਠੀਕ ਹੈ?
ਭਾਈ ਤੂੰ ਇਹ ਕਰ
ਬਸ ਯਾਰ, ਕੱਪੜੇ ਹੀ ਨੇ, ਕੀ ਵੇਖਣੇ ਨੇ ਹੁਣ ਤੂੰ।
ਕੱਪੜੇ ਨੇ, ਕੱਪੜੇ ਹੀ ਨੇ, ਬਸ ਕੱਪੜੇ ਹੀ ਨੇ, ਕੱਪੜੇ ਹੀ ਨੇ, ਕੱਪੜੇ ਨੇ, ਪ- ਪਾਣੇ ਨੇ, ਪਾਣੇ ਨੇ, ਵਿਆਹ ਏ, ਵਿਆਹ ਏ, ਪਾ ਲੈਣੇ, ਪਾ ਲੈਣੇ, ਬਸ ਕੱਪੜੇ ਹੀ ਨੇ, ਕੱਪੜੇ ਹੀ ਨੇ, ਫਿਰ ਕੀ ਹੈ, ਖਰਚਾ ਹੀ ਹੈ, ਖਰਚਾ ਹੀ ਹੈ, ਫਿਰ ਕੀ ਹੈ, ਫਿਰ ਕੀ ਹੈ।
ਸ਼ਰਟਾਂ ਹੀ ਨੇ ਇਹਨਾਂ ਦੀਆਂ। ਸੁਣੋ, ਚੱਲ ਪੋ ਯਾਰ, ਮੈਂ ਕਿਹੜੇ ਵੇਲੇ ਠੀਕ ਹੋਇਆ।
ਚੱਲ ਯਾਰ, ਚੱਲ ਯਾਰ, ਚੱਲ, ਮੇਕਅਪ ਹੀ ਹੈ, ਮੇਕਅਪ ਹੀ ਕਰਨਾ ਹੀ ਕਰਨਾ ਹੀ, ਫੇਸ਼ੀਅਲ ਹੀ ਫੇਸ਼ੀਅਲ ਹੀ, ਫਿਰ ਕੀ ਹੈ, ਮੂੰਹ ਚਿੱਟਾ ਹੋਣਾ ਹੀ ਹੋਣਾ ਹੀ ਹੈ, ਕਾਲਾ ਹੀ ਹੈ, ਕਾਲਾ ਹੀ ਹੈ ਤੇ ਚਿੱਟਾ ਹੋ ਜਾਣਾ, ਹੋ ਜਾਣਾ, ਫਿਰ ਕੀ ਹੈ, ਕਰ ਲੈਣੇ, ਕਰ ਲੈਣੇ, ਕਰ ਲੈਣੇ, ਕਰ ਲੈਣੇ, ਚਿੱਟਾ ਗੋਲੂ ਕਰ ਲੈਣੇ, ਹੈ ਨਾ ਵੀ, ਹੈ ਵੀ ਗੋਲੂ, ਹੈ ਕਿ ਨਹੀਂ?
ਮੰਮੀ ਪਹਿਲਾਂ ਲੱਗੇ। ਤੁਸੀਂ ਠੰਡਾ ਠੰਡਾ ਲੈ ਕੇ ਆਏ।
ਨਾ ਯਾਰ, ਲਿਆਣਾ ਪੈਣਾ। ਲਓ ਜੀ, ਵਿਆਹ ਵਾਲਾ ਘਰ ਚੱਕੋ, ਲਾਈਟਾਂ ਜਗ ਗਈਆਂ, ਬੜਾ ਘੈਂਟ ਲੱਗ ਰਿਹਾ ਯਾਰ ਇਹ ਤਾਂ। ਹੈਂ, ਉਹ ਸੋਨੂ ਆ ਕੇ ਅੱਬਾ।
हाँ मैं भी बना रहा हूँ।
ਠੀਕ ਹੈ, ਓਕੇ ਰਿਪੋਰਟ ਲੱਗ ਰਿਹਾ ਫਿਰ ਤਾਂ। हैं, क्या बात है, बहुत ही बढ़िया हो गया ये तो।
हो गया बढ़िया ना,
<laughs> बहुत ही बढ़िया हो गया ये तो।
कैसा लग रहा है?
<laughs> बढ़िया लग रहा है यार।
ਲਓ ਵੀ ਮੁੰਡਿਆਂ ਨੇ ਟੌਰ ਕੱਢਦੀ ਯਾਰ, ਆ ਮੁੰਡਿਆਂ ਨੇ ਸਿਰਾ ਲਾਦਾ ਯਾਰ। ਆ ਜੇ ਤੁਸੀਂ ਨਾ ਕੰਮ ਕਰਾਣਾ ਨਾ ਆਹ ਵਾਲਾ ਆਹ ਵਾਲਾ ਤੇ ਇਹਨਾਂ ਨੂੰ ਤੁਸੀਂ ਕਹਿਣਾ ਆਵੇ ਆਹ ਦੋ ਮੁੰਡੇ ਆ, ਤੀਜਾ ਵੀ ਵੈਸੇ ਇਹਨਾਂ ਨਾਲ ਆਈ ਜਾਂਦਾ ਕਦੀ ਕਦੀ, ਇਹਦੇ ਕੋਲ ਵੀ ਕਰਾਇਆ ਕਰੋ ਮਾੜਾ ਮੋਟਾ।
ਨਾ ਨਾ ਕਦੇ ਕਦੇ ਦੇਖਣਾ ਜਾਂਦਾ ਆ ਕਿਤੇ ਗਲਤੀ ਨਹੀਂ ਹੋ ਰਹੀ।
ਅੱਛਾ, ਦੇਖਣ ਆਇਆ ਦਾ।
ਡੈਕੋਰੇਟ ਦੇਖਣ ਆ ਗਿਆ।
ਆਹ ਦੋ ਚੋਬਰ, ਠੀਕ ਹੈ ਨਾ?
ਕੋਈ ਨਾ।
ਹੋਰ ਹੋਰ
ਹੋਰ ਆਈਡੀ ਉਡੀ ਪਤਾ ਹੀ ਹੈ ਨਾ।
ਨਾਮ ਦਿੱਤਾ ਜਾਏਗਾ ਇਹਨਾਂ ਨੂੰ ਪੂਰਾ ਪੂਰਾ।
ਹਾਂ ਹਾਂ, ਗੱਡੀ ਮਿਲੂਗੀ ਨਾਮ ਚ।
ਆਹੋ, ਗੱਡੀ ਦਾ ਝੂਟਾ
ਉਹ ਗੱਡੀ ਹਾਂ, ਉਹੀ ਕਹਿ ਰਹੇ ਆ। ਓਏ ਟੈਂਕ, ਬਾਈਕ ਦੀ ਟੈਂਕੀ ਫੁੱਲ ਹੋਣੀ ਆ।
ਝੂਟਾ ਮਿਲੇਗਾ।
ਬਾਈਕ ਦੀ ਟੈਂਕੀ ਫੁੱਲ ਹੋਣੀ ਆ।
ਹਾਂ, ਇਹਦਾ ਨਾਂ ਹੈ ਰਾਹੁਲ, ਇਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹ ਰਾਹੁਲ ਹੈ।
ਚਲ ਸ਼ਿਵੇ, ਤੂੰ ਗੱਬੇ ਮੋਜਲ ਦੱਸਣ ਲਗਾ ਰਿਹਾ।
ਓਏ ਰੋਟੀ ਖਾ ਲਓ ਰੋਟੀ, ਉਹ ਆਜਾ ਆਜਾ ਖਾ ਲਓ ਰੋਟੀ। ਲਓ ਜੀ, ਅੱਜ ਤੇ ਸੰਗਤ ਆਈ ਵਾਹ ਵਾਹ। ਇੱਧਰ ਕੌਣ ਬੈਠਾ? ਗੋਲੂ। ਆਜੋ ਵੀ ਆਜੋ, ਚਲੋ ਜੀ ਚਲੋ ਜੀ ਬੇਟਾ। ਮੰਮਾ।
ਚਲੋ ਚਲੋ ਚਲੋ, ਸ਼ਾਬਾਸ਼। ਨੰਨੂ ਵਜਾਓ ਵਜਾਓ। ਤੇ ਹੂੰ ਲੰਮੀ ਬਾਂਹ ਕਰਕੇ ਗੇੜਾ ਦੇ ਦੇ ਨੀ ਮੁਟਿਆਰਾ ਗੁੱਡੀਏ, ਲੰਮੀ ਬਾਂਹ ਕਰਕੇ। ਉਧਰ ਵੇਖੀ ਨੰਨੂ, ਨੰਨੂ ਉਧਰ ਵੇਖੀ। ਓਏ ਓਏ ਨੰਨੂ ਉਧਰ ਵੇਖ। ਬਾਂਹ ਕਰਕੇ। ਵਾਹ ਜੀ ਵਾਹ, ਵੈਰੀ ਗੁੱਡ।
ਚਲੋ ਆਪ ਵੀ
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਐਸਾ ਐਸਾ ਕਰਨੇ
ਮੁੱਟਿਆਂ ਨੂੰ ਵੇਖੋ ਚਾਚਾ ਦੇ।
ਹੋਰ ਕੀ। ਹੂੰ
ਚਲੋ ਨਾ ਚਲੋ। ਮੰਮਾ ਰਹਿਣ ਕਿਉਂ ਦੀ?
ਹੈ।
ਇਹ ਲੱਕੀ ਕਿਉਂ ਨਹੀਂ ਆਏ? ਲੱਕੀ ਕਿਉਂ ਨਹੀਂ ਆਏ?
ਪਤਾ ਨਹੀਂ ਕਿਉਂ ਨਹੀਂ ਆਇਆ ਜੀ।
ਸਵੇਰੇ ਆਣਗੇ ਉਹ।
ਸਵੇਰੇ ਆਣਗੇ।
ਨਾਲੇ ਕਹਿੰਦੇ ਸ਼ਾਦੀ ਲੱਕੀ।
ਆਈ ਮੇਰੀ ਬਾਂਹ ਗਈ। ਮਨਪ੍ਰੀਤ ਫੜੀ ਫੜੀ ਫੜੀ।
ਇੱਧਰ ਦੇਖੋ।
ਉਧਰ ਉਧਰ ਉਧਰ।
ਹਾਂਜੀ, ਤੇ ਹੁਣ ਰਾਤ ਦਾ ਸਮਾਂ ਤੇ ਆਪਾਂ ਹੁਣ ਸਵੇਰ ਦੀ ਕਰਨ ਲੱਗੇ ਆ ਤਿਆਰੀ ਕੱਲ੍ਹ ਨੂੰ, ਕਿਉਂਕਿ ਜਾਗੋ ਹੈ ਤੇ ਇਸ ਕਰਕੇ ਆਪਾਂ ਨਾਲੇ ਮਾਈਆਂ ਨਾਲੇ ਜਾਗੋ, ਇਸ ਕਰਕੇ ਆਪਾਂ ਤਿਆਰੀ ਤਿਊਰੀ ਕਰ ਰਹੇ ਹਾਂ। ਸਜਾਵਟ ਰਹਿ ਗਈ ਸੀਗੀ ਜਿਹੜੀ ਤੁਹਾਨੂੰ ਦੱਸਿਆ ਸੀਗਾ, ਉਹ ਹੁਣ ਆਪਾਂ ਕੰਪਲੀਟ ਕਰਨੀ ਹੈ ਰਾਤ ਨੂੰ। ਬਾਕੀ ਮੁੰਡਾ ਆ ਕੇ ਸਵੇਰੇ ਰਾਹੁਲ ਕਰੇਗਾ, ਹੈ ਨਾ, ਬਾਕੀ ਜਿਹੜੀ ਗੇਟ ਦੀ ਹੈ ਨਾ ਸੋਨੂੰ, ਠੀਕ ਹੈ ਨਾ? ਆਹੋ, ਆ ਲੈ ਗਿੱਟੀਆਂ ਫੜ। ਕਾਕਾ ਸਾਡਾ ਹਾਲੇ ਤੱਕ ਨਹੀਂ ਸੁੱਤਾ ਹੈਗਾ, ਪਤਾ ਨਹੀਂ ਕੀ ਕਰੀ ਜਾਂਦੀ ਹੈ।
ਯਾਰ ਇਹ ਚੁੰਬਕ ਹੈ।
ਚੁੰਬਕ ਹੈ, ਹਾਂ ਸ਼ਾਇਦ ਚਿਪਕ ਰਹੀ ਨਾ ਇਹਦੇ ਨਾਲ ਚੀਜ਼।
ਤੇ ਆ ਦੇਖੋ।
ਓਏ ਨਹੀਂ ਨਹੀਂ, ਇਹ ਨਹੀਂ ਚੁੰਬਕ, ਆਹ ਜਿਹੜੀ ਆ ਤੇਰੇ ਹੱਥ 'ਚ ਇਹ ਚੁੰਬਕ ਹੈ।
ਇਹ ਥੋੜੀ ਉਹ ਚੁੰਬਕ।
ਉੱਧਰ ਦੇਖੀ, ਮੈਂ ਉਹ ਦੇਖੀ ਨਾ, ਇੱਕ ਮਿੰਟ, ਉੱਧਰ ਦੇਖ, ਉੱਧਰ ਦੇਖੋ।
ਉਹ ਤਾਂ ਜਾਣਾ ਇੱਥੇ ਪੈਣਾ।
ਉੱਥੇ।
ਉਹ ਤਾਂ ਨਹੀਂ, ਇਨਵੇਟਰ ਦੇ ਕੋਲ ਨਹੀਂ ਪੈਣਾ ਫੋਨ ਲੈ ਕੇ।
ਵਿਆਹ ਵਾਲੇ ਘਰ ਦੀ ਰੌਣਕ। ਉਹ ਦੇਖੋ, ਲੈ ਗਈ ਘੜੀਸ ਕੇ ਕੰਬਲ।
ਇਹ ਇਨਵੇਟਰ ਕੋਲ ਨਹੀਂ ਜਾਣਾ ਤੂੰ।
ਡੈਡੀ ਨੂੰ ਦੂਜਾ ਕੰਬਲ ਦੇ ਦੇ, ਉੱਥੇ ਪਏ ਨੇ ਦੋ ਤਿੰਨ।
ਦੋ ਦੋ ਉਹਦੇ ਨੂੰ ਇਨਵੇਟਰ ਕੋਲ ਲੱਗਣਾ ਪਿਆ।
ਮੈਂ ਗਾ।
ਕੰਨੀ
ਦੇਖੀ, ਮੇਰਾ ਫੋਨ ਇਹਨੇ ਡੈੱਡ ਕਰ ਦੇਣਾ ਰਾਤ ਨੂੰ, ਦੇਖਿਓ।
ਉਹ ਤਾਂ ਨਹੀਂ ਇੱਧਰ ਉਹ ਦੋ ਤਿੰਨ ਕੰਬਲ ਪਏ ਨੇ ਡੈਡੀ ਦੇ।
ਹਾਂਜੀ,
ਮੰਨੀ ਕਿੱਥੇ ਗਈ?
ਫੜਾ ਦੇਣਾ ਮੈਂ।
ਉੱਤੇ ਚੜ ਗਏ।
ਉਹ ਪਤਾ ਕੀ ਏ, ਦੂਜੇ ਕਮਰੇ 'ਚ ਵੀ ਮੰਜੀ ਪਈ
ਆ ਆਹ ਪਏ ਨੇ ਕੰਬਲ।
ਉਹ ਮੈਂ ਜੀ ਬਿਸਤਰਾ ਪੂਰਾ ਚ ਵੀ।
ਉੱਥੇ ਵੀ ਰਜਾਈ ਪਈ ਹੈ ਉੱਪਰ। ਉਹ ਭਾਰਾ ਕੰਬਲ ਏ, ਉੱਤੇ ਹੋਰ ਜਿਹੜਾ ਕਿੰਨਾ।